ਮਾਂ ਤੇ ਧੀ, ਧੀ ਦਾ ਮਾਂ ਨਾਲ ਸਭ ਨਾਲੋਂ ਗੂੜ੍ਹਾ ਰਿਸ਼ਤਾ ਹੁੰਦਾ ਹੈ ਕਿ ਮਾਂ ਤੋਂ ਬਿਨਾਂ ਧੀ ਇੱਕ ਮਛਲੀ ਵਾਂਗ ਤੜਫਦੀ ਹੈ। ਧੀ ਕਿਤੇ ਮਿਲਣੀ ਮਾਏ, ਗੱਡੀ ਟੇਸ਼ਨ ਤੇ ਆਈ। ਕਿਤੇ ਮਿਲਣੀ ਮਾਏ, ਗੱਡੀ ਟੇਸ਼ਨ ਤੇ ਆਈ। ਧੀਏ ਮੈਂ ਨਾ ਮਿਲਾਂ, ਧੀਏ ਮੈਂ ਨਾ ਮਿਲਾਂ, ਤੇਰੀ ਮਿਲੂ ਭਰਜਾਈ। ਮਾਪੇ ਸਦਾ ਨਾ ਧੀਏ ਜੁਗ ਜੀਵਨ ਭਾਈ, ਜੁਗ ਜੀਵਨ ਭਾਈ, ਜੁਗ ਜੀਵਨ ਭਾਈ, ਜੁਗ ਜੀਵੇ ਭਰਜਾਈ, ਜੁਗ ਜੀਵੇ ਭਰਜਾਈ। ਪੇਕੇ ਤੇਰੇ ਨਾਲ ਹੀ, ਪੇਕੇ ਤੇਰੇ ਨਾਲ ਹੀ ਚੰਗੇ ਲੱਗਦੇ ਨੇ ਮਾਈ। ਪੇਕੇ ਤੇਰੇ ਨਾਲ ਹੀ ਚੰਗੇ ਲੱਗਦੇ ਨੇ ਮਾਈ।
ਕਹਿੰਦੀ, ਵੇ ਮਾੜਾ ਤੇਰਾ ਪਿਆਰ ਨੀ ਅੰਮੀਏ, ਵਸ ਨਿਮਾਣੀ ਦੇ ਨਹੀਂ। ਵੇ ਮਾੜਾ ਤੇਰਾ ਪਿਆਰ ਨੀ ਅੰਮੀਏ, ਵਸ ਨਿਮਾਣੀ ਦੇ ਨਹੀਂ।